ਚੜ੍ਹਿਆ ਵੀਰਾ ਘੋੜੀ ਵੇ, ਉਹਦੇ ਨਾਲ ਭਰਾਵਾਂ ਦੀ ਜੋੜੀ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇ ਨੀਆਂ। ਮੇਰੇ ਚੰਨ ਨਾਲੋਂ ਸੋਹਣਿਆ ਵੀਰਾ ਵੇ, ਤੇਰੇ ਮੱਥੇ ਸਜੇ ਸੋਹਣਾ ਸਿਹਰਾ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇ ਨੀਆਂ। ਮਧਾਣੀਆਂ, ਹਾਇਓ ਮੇਰੇ ਡਾਢਿਆ ਰੱਬਾ, ਕਿਹਨਾਂ ਜੰਮੀਆਂ ਕਿਹਨਾਂ ਨੇ ਲੈ ਜਾਣੀਆਂ ਹਾਏ। ਲੋਈ ਬਾਵਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਪਰਦੇਸਣ ਹੋਈ। ਬਾਵਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਪਰਦੇਸਣ ਹੋਈ ਹਾਏ। ਚਰਖਾ ਮੇਰਾ ਰੰਗਲਾ, ਵਿੱਚ ਚਰਖੇ ਦੇ ਮੇਖਾਂ, ਵੇ ਮੈਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ, ਵੇ ਮੈਂ ਤੈਨੂੰ ਯਾਦ ਕਰਾਂ ਜਦ ਚਰਖੇ ਵੱਲ ਵੇਖਾਂ। ਵੇ ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ, ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ। ਨੀ ਤੂੰ ਫੁਲਕਾਰੀ ਕੱਢਦੀ, ਕੱਢੇ ਤੇਰੀ ਫੁਲਕਾਰੀ ਮੇਰੀ ਜਾਨ। ਤੂੰ ਫੁਲਕਾਰੀ ਕੱਢਦੀ, ਕੱਢੇ ਤੇਰੀ ਫੁਲਕਾਰੀ ਸਾਡੀ ਜਾਨ। ਤੂੰ ਫੁਲਕਾਰੀ ਕੱਢਦੀ।
ਤੂੰ ਦੱਸ, ਮੇਰੀ ਘਰੇ ਤੇਰੀਆਂ ਉਹੀ ਗੱਲਾਂ ਰਹੀਆਂ।
ਨੀ ਤੂੰ ਦੱਸ, ਤੇਰੀ ਤੀਆਂ ਦੀ ਤਿਆਰੀ ਹੈ?
ਮੈਨੂੰ ਕੀ ਪੁੱਛਦੀ ਐ, ਕਾਹਦੀ ਤਿਆਰੀ ਐ ਮੇਰੀ? ਮੇਰਾ ਘਰ ਵਾਲਾ ਤਾਂ ਸ਼ਰਾਬ ਨਾਲ ਰੱਜਿਆ ਰਹਿੰਦਾ। ਸ਼ਰਾਬ ਨੇ ਤਾਂ ਮੇਰਾ ਘਰ ਹੀ ਖਰਾਬ ਕਰਤਾ। ਮੇਰਾ ਛੱਡ, ਤੂੰ ਆਪਣਾ ਦੱਸ, ਤੇਰੀ ਤੀਆਂ ਦੀ ਤਿਆਰੀ ਐ?
ਨੀ ਮੇਰੀ ਕਾਹਦੀ, ਮੇਰੇ ਘਰ ਵਾਲੇ ਦਾ ਵੀਜ਼ਾ ਹੀ ਨਹੀਂ ਲੱਗਦਾ। ਇਹ ਐਕਸ ਇਮੀਗ੍ਰੇਸ਼ਨ ਵਾਲੇ ਤੇ ਗਿਆ ਹੁਣ। ਮੈਂ ਸੁਣਿਆ ਬਹੁਤ ਵੀਜ਼ੇ ਲਵਾਉਂਦੇ ਆ, ਤੇ ਦੇਖੋ ਹੁਣ ਕੀ ਬਣਦਾ। ਤੇ ਬਾਕੀ ਰਹੀ ਗੱਲ ਸੂਟਾਂ ਦੀ, ਉਹ ਮੇਰੇ ਤਾਂ ਉਹੀ ਵਿਆਹ ਦੇ ਪੁਰਾਣੇ ਸੂਟ ਐ, ਉੱਚੇ ਨੀਵੇਂ ਕਰਕੇ ਮੈਂ ਤਾਂ ਪਾ ਲੈਣੇ ਆ। ਤੇ ਗੱਲ ਸੁਣ, ਮੈਂ ਜਿੱਤੋ ਨੂੰ ਪੁੱਛਦੇ ਇਹਦੀ ਤਿਆਰੀ ਹੈ? ਨੀ ਜਿੱਤੋ, ਤੇਰੀ ਤਿਆਰੀ ਹੈ ਤੀਆਂ ਦੀ?
ਲੈ ਹੋਰ, ਮੇਰੀ ਤਾਂ ਚੰਗੀ ਤਿਆਰੀ ਹੈ। ਮੇਰਾ ਘਰ ਆ, ਤੈਨੂੰ ਪਤਾ ਹੀ ਹੈ ਕਿ ਬਾਹਲਾ ਹੀ ਚੰਗਾ ਹੈ। ਦੇਖ, ਮੈਨੂੰ ਕਿੰਨੇ ਸੋਹਣੇ ਸੋਹਣੇ ਸੂਟ ਸਵਾ ਕੇ ਦਿੰਦਾ ਹੈ, ਨਾਲੇ ਆਪ ਜਾਂਦਾ ਦਰਜੀ ਕੋਲ ਡਿਜ਼ਾਈਨ ਦੱਸਣ।
ਦੇਖੀ ਕਿੰਨੀ ਫੁਕਰੀ ਮਾਰਦੀ ਹੈ, ਬੜੀ ਫੁਕਰੀ ਮਾਰਦੀ ਹੈ ਤਾਂ।
ਦੇਖ, ਮੈਂ ਲੱਗਦੀ ਨੀ ਕਿੰਨੀ ਸੋਹਣੀ? ਨਾ ਤੂੰ ਦੱਸ, ਤੇਰਾ ਕੀ ਬਣਿਆ?
ਮੇਰਾ ਘਰ ਵਾਲਾ ਤਾਂ ਚੋਖੇ ਪੈਸੇ ਕਮਾਉਂਦਾ ਹੈ, ਪਰ ਇਹ ਹੈ ਕਿ ਮੈਨੂੰ ਸੂਟ ਸਾਟ ਨਹੀਂ ਲੈ ਕੇ ਦਿੰਦਾ। ਜਿਵੇਂ ਦਾ ਸਵਾ ਕੇ ਦਊਗਾ, ਉਵੇਂ ਦਾ ਹੀ ਪਾ ਕੇ ਆ ਜਾਊਂਗੀ ਤੀਆਂ ਤੇ।
ਮਾਈਕ ਮਾਈਕ ਮਾਈਕ
ਮੇਰੇ ਘਰ ਵਾਲੇ ਮੇਰੇ ਘਰ ਵਾਲੇ का तो बिजनेस ही ठप है।
ਮਾਈਕ ਮਾਈਕ ਮਾਈਕ
मेरे घर वाले का तो बिजनेस ही ठप है।
ਨੀ ਜੀਤੋ, ਤੇਰਾ ਕੀ ਬਣਿਆ? ਤੂੰ ਕੀ ਪਾ ਕੇ ਆਣਾ ਹੈ?
ਹਾਂ, ਮੇਰਾ ਮੇਰੀ ਤਾਂ ਸੱਸ ਹੀ ਇੰਨੀ ਕਪੱਤੀ ਹੈ, ਕੀ ਦੱਸਾਂ। ਉਹ ਤਾਂ ਪੁਰਾਣੇ ਟਰੰਕਾਂ ਚੋਂ ਕੱਢ ਕੱਢ ਕੇ ਕੱਪੜੇ ਦਿੰਦੇ ਪੁਰਾਣੇ ਰਿਵਾਜਾਂ ਦੇ, ਉਹਨੂੰ ਹੀ ਛੋਟੇ ਕਰਕੇ ਪਾ ਲੈਂਦੀ ਆ। ਆਪ ਨਵੇਂ ਨਵੇਂ ਪਾਉਂਦੀ ਆ ਤੇ ਮੈਨੂੰ ਪੁਰਾਣੇ ਦੇ ਕੇ ਬਸ ਤੋਰ ਦਿੰਦੀ ਆ। ਬਹੁਤ ਹੀ, ਕੀ ਦੱਸਾਂ, ਬੜੀ ਕਪੱਤੀ ਹੈ, ਕੀ ਦੱਸੀਏ, ਕੀ ਕਰੀਏ।
ਤੇਰੀ ਤਾਂ ਸੱਸ ਬੜੀ ਕਪੱਤੀ ਹੈ।
ਅਲਖ ਨਿਰੰਜਨ।
ਜੈ ਬਾਬੇ ਦੀ।
ਬਾਬਾ ਜੀ, ਪਹਿਲਾਂ ਮੈਂ ਇੱਕ ਗਾਣਾ ਗਾ ਲਾਂ। ਇੱਕ ਗਾਣਾ ਬਾਬਾ ਜੀ, ਇੱਕ ਗਾਣਾ। ਉਹ ਗੱਲਾਂ ਗੋਰੀਆਂ ਦੇ ਵਿੱਚ ਟੋਏ, ਉਹ ਅਸੀਂ ਮਰ ਗਏ, ਓਏ ਹੋਏ, ਉਹ ਗੱਲਾਂ ਗੋਰੀਆਂ।
ਬੀਬਾ, ਕੀ ਸਮੱਸਿਆ ਤੇਰੀ?
ਬਾਬਾ ਜੀ, ਮੇਰਾ ਘਰ ਵਾਲਾ ਪੈਸੇ ਤਾਂ ਬਹੁਤ ਕਮਾਉਂਦਾ ਹੈ, ਪਰ ਮੈਨੂੰ ਕੋਈ ਪੈਸਾ ਨਹੀਂ ਦਿੰਦਾ।
ਹਾਂ ਫਿਰ?
ਨਾ ਮੈਨੂੰ ਸੂਟ ਲੈ ਕੇ ਦਿੰਦਾ ਹੈ, ਨਾ ਮੈਨੂੰ ਘੁਮਾਉਣ ਲੈ ਕੇ ਜਾਂਦਾ ਹੈ। ਉਹਦਾ ਕੋਈ ਹੱਲ ਕਰੋ, ਉਹਦੇ ਪੈਸੇ ਜਾਂਦੇ ਕਿੱਥੇ ਨੇ?
ਅੱਛਾ ਅੱਛਾ, ਬਾਬਿਆਂ ਨੂੰ ਤਾਂ ਵੇਖਦਾ, ਉਹਦੇ ਪਿੱਛੇ ਇੱਕ ਛਾਇਆ ਲੱਗੀ ਹੈ।
ਹਾਂ, ਕਿਹੜੀ ਛਾਇਆ?
ਛਾਇਆ ਨਹੀਂ ਤੂੰ ਸਮਝਦੀ ਬੀਬੀ?
ਨਾ ਬਾਬਾ ਜੀ।
ਇੱਕ ਸੋਹਣੀ ਜਿਹੀ ਕੁੜੀ ਲੱਗੀ ਹੈ।
ਹਾਂ, ਤਾਂ ਹੀ ਮੇਰਾ ਘਰ ਵਾਲਾ ਸਾਰੇ ਪੈਸੇ ਉਹਦੇ ਤੇ ਲੁਟਾਈ ਜਾਂਦਾ ਹੈ।
ਤਾਂ ਹੀ ਹੋਰ ਉਹਨੂੰ ਗੱਡੀਆਂ ਤੇ ਘੁਮਾਉਂਦਾ ਹੈ, ਉਹਨੂੰ ਫਿਲਮ ਦੇਖਣ ਲਿਜਾਂਦਾ ਹੈ।
ਓਏ ਹੋਏ, ਤੇ
ਹੱਲ ਕਰਾ ਲਾ ਬੀਬੀ, ਆਪਣਾ ਹੱਲ ਕਰਾ ਲਾ ਉਹ ਬਾਬਿਆਂ ਤੋਂ।
ਬਾਬਾ ਜੀ, ਤੁਸੀਂ ਕੋਈ ਉਪਾਅ ਦੱਸੋ, ਤੁਸੀਂ ਤਾਂ ਗਿਆਨੀ।
ਬੁੜ ਬੁੜ ਕਰਦਾ ਹੋਣਾ ਮੂਹਰੇ, ਬੁੜ ਬੁੜ ਕਰਦਾ, ਮੇਰੇ ਤੋਂ ਬੈਠਾ ਡਰਦਾ ਨੀ, ਮੇਰੇ ਮੂਹਰੇ ਮਾਊ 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 ਕਰਦਾ ਨੀ, ਮੇਰੇ ਮੂਹਰੇ ਮੈਂ ਕਰਦਾ ਨੀ, ਮੇਰੇ ਮੂਹਰੇ ਮੈਂ ਮਾਊ ਮਾਊ ਕਰਦਾ ਨੀ, ਮੇਰੇ ਮੂਹਰੇ ਮਾਊ ਮਾਊ ਕਰਦਾ।
ਪੰਜਾਬਣ ਦੀ ਬੱਲੇ ਬੱਲੇ ਬਈ ਟੋਰ ਪੰਜਾਬਣ ਦੀ, ਜੁੱਤੀ
ਮਰੋੜਾ
ਟੋਰ ਪੰਜਾਬਣ ਦੀ, ਜੁੱਤੀ ਖੱਲ ਦੀ ਮਰੋੜਾ ਨਹੀਂ ਚੱਲਦੀ, ਟੋਰ ਪੰਜਾਬਣ ਦੀ।
ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਲਣਾ ਰਹਿ ਜਾਊਗਾ, ਕੋਈ ਬੁੱਝੜ ਜਿਹਾ ਜੱਟ ਲੈ ਜਾਊਗਾ, ਕੋਈ ਬੁੱਝੜ ਜਿਹਾ ਜੱਟ ਲੈ ਜਾਊਗਾ। ਬੱਲੇ ਬੱਲੇ ਵੀ ਜੇ ਮੈਂ ਹੁੰਦੀ ਜੈਲਦਾਰਨੀ, ਬੱਲੇ ਬੱਲੇ ਵੀ ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ ਤੇ ਚਵਾਰਾ ਪਾਉਂਦੀ ਜੇ ਮੈਂ ਹੁੰਦੀ ਜੈਲਦਾਰਨੀ। ਬੱਲੇ ਬੱਲੇ ਵੀ ਜੇ ਮੈਂ ਹੁੰਦਾ ਜੱਜ ਬੱਲੀਏ, ਬੱਲੇ ਬੱਲੇ ਵੀ ਜੇ ਮੈਂ ਹੁੰਦਾ ਜੱਜ ਬੱਲੀਏ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ ਜੇ ਮੈਂ ਹੁੰਦਾ ਜੱਜ ਬੱਲੀਏ। ਸੱਸ ਮੇਰੀ ਨੇ ਸੂਟ ਸਮਾਇਆ, ਸੱਸ ਮੇਰੀ ਨੇ ਸੂਟ ਸਮਾਇਆ, ਮੈਨੂੰ ਕਹਿੰਦੀ ਪਾ ਕੁੜੇ, ਮਾਹੀਆ ਮੇਰਾ ਨੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ, ਮਾਹੀਆ ਮੇਰਾ ਨੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ, ਮਾਹੀਆ ਮੇਰਾ ਨੂਣ ਵੇਚਦਾ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੈ ਵੱਡੀ ਦਾ ਕਲਸ਼ਣਾ ਵੀਡੀਓ ਕਾਲ ਤੇ ਦੇਖੇ, ਜੈ ਵੱਡੀ ਦਾ ਕਲਸ਼ਣਾ ਵੀਡੀਓ ਕਾਲ ਤੇ ਦੇਖੇ, ਜੈ ਵੱਡੀ। ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਨੀ ਮੈਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਣਾ ਬੇੜਾ ਕੁੜੀਓ। ਇਹਨਾਂ ਨਾਨਕਿਆਂ ਦੀ ਰੜੇ ਪਮੀਰੀ ਬੋਲੇ, ਇਹਨਾਂ ਨਾਨਕਿਆਂ ਦੀ ਰੜੇ ਬੋਲੇ, ਇਹਨਾਂ ਨਾਨਕਿਆਂ ਦੀ ਰੜੇ ਪਮੀਰੀ।
ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਦਾਦਕਿਆਂ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਦਾਦਕਿਆਂ ਦੇ।
ਇਹਨੂੰ ਕੱਢੋ ਘਰਾਂ ਤੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕੱਢੋ ਘਰਾਂ ਤੋਂ ਬਾਹਰ, ਇਹਨਾਂ ਨਾਨਕਿਆਂ ਕੱਢੋ ਘਰਾਂ ਤੋਂ ਬਾਹਰ,
ਇਹਨਾਂ ਦਾਦਕਿਆਂ ਨੂੰ ਕੱਢੋ ਇੱਥੋਂ ਬਾਹਰ।
ਇਹਨਾਂ ਨਾਨਕਿਆਂ ਨੂੰ ਕੋਟੜਿਆਂ ਦੀ ਮਾਰ, ਇਹਨਾਂ ਨਾਨਕਿਆਂ ਕੋਟੜਿਆਂ ਦੀ ਮਾਰ, ਇਹਨਾਂ
ਗਿੱਲੀ ਮਿੱਟੀ ਦਾ ਫੇਰ ਦਿਓ ਪੋਚ, ਦਾਦਕਿਆਂ ਦਾ ਕੁੱਪ ਬੰਨ
ਦਿਓ, ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕਿਆਂ ਦਾ ਕੱਪ ਬੰਨ ਦਿਓ।
ਇੱਥੋਂ ਲਿਆਇਓ ਵੇ ਤਰਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਇੱਥੋਂ ਲਿਆਇਓ ਵੇ ਤਰਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣ।
ਦਾਦਕੇ ਉਸ ਪਿੰਡ ਤੋਂ ਆਏ ਜਿੱਥੇ ਕਿੱਕਰ ਵੀ ਨਾ। ਦਾਦਕੇ
ਉਸ ਪਿੰਡ ਤੋਂ ਆਏ ਜਿੱਥੇ ਕਿੱਕਰ ਵੀ ਨਾ।
ਇਹਨਾਂ ਦੇ ਵੱਡੇ ਵੱਡੇ ਖੋਰਕਾਂ ਵਿੱਚ ਛਿੱਤਰ ਵੀ ਨਾ। ਇਹਨਾਂ ਦੇ ਵੱਡੇ ਵੱਡੇ ਖੋਰਕਾਂ ਛਿੱਤਰ ਵੀ ਨਾ।
ਨਾਨਕੇ ਉਸ ਪਿੰਡ ਤੋਂ ਆਏ ਜਿੱਥੇ ਤੂਤ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ। ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ। ਛੱਜ ਓਲੇ ਛਾਲਣ ਪਰਾਂ ਤੇ ਓਲੇ ਲੋਈ ਵੇ, ਨਾਨਕਿਆਂ ਦਾ ਮੇਲ ਦੇਖਿਆ ਚੱਜ ਦੀ ਨਾ ਕੋਈ ਵੇ।
ਸੋਣ ਮਹੀਨਾ ਦਿਨ ਤੀਆਂ ਦੇ, ਸੋਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਵੀ ਸੰਤੋ ਬੰਤੋ ਹੋਈਆਂ ਇਕੱਠੀਆਂ।
ਬੱਲੇ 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 ਬੱਲੇ।
ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਅੰਮਾ ਨੀ ਅੰਮਾ, ਅੰਮਾ ਨੀ ਅੰਮਾ, ਅੰਮਾ ਨੀ ਅੰਮਾ, ਅੰਮਾ ਨੀ ਅੰਮਾ, ਨੀ ਮਦਰੀ ਜਵਾਈ ਤੇਰਾ ਲੰਮਾ ਨੀ ਲੰਮਾ, ਨੀ ਮਦਰੀ ਜਵਾਈ ਤੇਰਾ। ਇੱਕ ਡਰਾਮਾ ਹੈ ਛੋਟਾ ਜਿਹਾ, ਕੋਈ ਦੋ ਜਣੀਆਂ ਆ ਜਾਓ, ਸੌਖਾ ਹੋਵੇ। ਸਾਰੇ ਭਾਂਡੇ ਤੇਰੇ ਕੋਲ, ਇੱਕੋ ਹੀ ਭਾਂਡਾ ਮੇਰੇ ਕੋਲ। ਹਜੇ ਵੀ ਸੌਕਣੇ ਲੜਦੀ ਐ, ਲੜ ਲੜ ਗੱਲਾਂ ਕਰਦੀ ਐ। ਉਸ ਕੰਜਰ ਨਾਲ ਲੜਿਆ ਕਰ, ਉਹਦੀ
ਦਾੜ੍ਹੀ ਫੜਿਆ ਕਰ, ਫੜ ਕੇ ਚੌੜੀ ਕਰਿਆ ਕਰ।
ਜਿਹਨੇ ਤੈਨੂੰ ਵਿਆਹਿਆ ਸੀ, ਰੱਤੇ ਡੋਲੇ ਰੱਤਾ ਡੋਲਾ ਚੀਕਦਾ, ਮੇਰੀ ਆਸੋ ਨੂੰ ਡੀਕਦਾ।
ਪਾਇਆ ਸੀ।
ਅੱਡੀਆਂ
ਅੱਡੀਆਂ ਅੱਡੀਆਂ ਨੇ ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਨੀ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਨੀ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇ ਨੇ ਜੁੱਤੀ ਵਾਲੇ ਲਾਲਾ ਵੇ ਮੁੰਡਿਆ, ਤੈਨੂੰ ਖਰੜ ਦੀ ਮੰਡੀ ਦੇ ਅੰਬ ਵੇਚ ਮੁੰਡਿਆ, ਤੈਨੂੰ ਖਰੜ ਦੀ ਮੰਡੀ
ਕਿਸੇ ਦੂਰ ਨਹੀਂ ਜਾਣਾ, ਜਾਣਾ ਉਹਨੇ। ਹਾਂ ਹਾਂ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਏਸੀ ਨਹੀਂ ਚੱਲ ਰਿਹਾ।
ਉਧਰ ਹਾਂ, ਸਹੀ ਨਹੀਂ ਜਾ
ਨਹੀਂ।
ਗਰਮੀ ਬਹੁਤ ਹੈ।
ਮੈਂ ਆਈ ਉਹ ਤਾਂ ਗਰਮੀ ਬਹੁਤ ਹੈ।